ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਤੇ ਉੱਥੇ ਹੀ ਅੱਜ ਸਰਕਾਰਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਰੋਸ ਪ੍ਰਦਰਸ਼ਨ ਸਿੱਖ ਜਥੇਬੰਦੀਆਂ ਕਰ ਰਹੀਆਂ ਨੇ ਤੇ ਜਿਸ ਨੂੰ ਲੈ ਕੇ ਐਨਐਸਏ ਵਾਪਸ ਲੈਣ ਨੂੰ ਵੀ ਕਿਹਾ ਜਾ ਰਿਹਾ ਹੈ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਜਿਹੜੇ ਕਿ ਸਾਥੀ ਨੇ, ਉਹਨਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਜਿਸ ਨੂੰ ਲੈ ਕੇ ਬੀਬੀ ਗੁਰਜੀਤ ਕੌਰ ਦਾ ਵੀ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੱਜ ਕਈ ਅਕਾਲੀ ਲੀਡਰ ਨੇ ਜਿਹੜੇ ਕਿ ਸਾਡੇ ਨਾਲ ਜੁੜੇ ਨੇ ਤੇ ਜਿਸ ਦੇ ਵਿੱਚ ਲਗਾਤਾਰ ਇੱਕ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਮੰਗ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੀ ਫਿਰ ਤੋਂ ਜਿਹੜੀ ਹੈ ਕਿ ਸਿੱਖ ਜਥੇਬੰਦੀਆਂ ਰਿਹਾਈ ਦੀ ਮੰਗ ਕਰ ਰਹੀਆਂ ਨੇ। ਸਰਕਾਰਾਂ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਹੈ ਤੇ ਭਾਈ ਅੰਮ੍ਰਿਤਪਾਲ ਦੇ ਉੱਤੇ ਜੋ ਦੁਬਾਰੇ ਐਨਐਸਏ ਲਗਾ ਦਿੱਤਾ ਗਿਆ, ਉਸ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬੀਬੀ ਗੁਰਜੀਤ ਕੌਰ ਦਾ ਹੋਰ ਕੀ ਕਹਿਣਾ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਈ ਫਤਿਹਗੜ੍ਹ ਸਾਹਿਬ ਤੋਂ ਰੋਸ ਮਾਰਚ ਕੱਢਿਆ ਜਾ ਰਿਹਾ। ਮੈਂ ਧੰਨਵਾਦ ਕਰਦੀ ਹਾਂ ਫਤਿਹਗੜ੍ਹ ਸਾਹਿਬ ਦੀਆਂ ਸੰਗਤਾਂ ਲਈ ਜਾਂ ਇਹਨਾਂ ਅਕਾਲੀ ਲੀਡਰਾਂ ਦਾ ਜਿਨ੍ਹਾਂ ਨੂੰ ਦੇਰ ਆਏ ਦਰੁਸਤ ਆਏ, ਆਏ ਤਾਂ ਸਹੀ। ਤੇ ਕਰਨੈਲ ਸਿੰਘ ਪੰਜੋਲੀ ਨੇ, ਬਲਜੀਤ ਸਿੰਘ ਭੁੱਟਾ ਤੇ ਹੋਰ ਜਿਹੜੇ ਸਾਡੇ ਸੀਨੀਅਰ ਮਤਲਬ ਹੈਗੇ ਨੇ, ਚਾਹੇ ਉਹ ਲਿਬੜਾ ਸਾਹਿਬ ਨੇ, ਕੋਈ ਵੀ ਨਹੀਂ, ਠੀਕ ਹੈ, ਅੱਜ ਆਏ ਨੇ। ਪਰ ਜਦੋਂ ਮੈਂ ਕਹਿੰਦੀ ਸੀ ਉਦੋਂ ਇਹ ਸਾਡੇ ਨਾਲ ਨਹੀਂ ਤੁਰੇ, ਪਰ ਧੰਨਵਾਦ ਹੈ ਅੱਜ ਦਾ ਤੁਰ ਪਏ, ਠੀਕ ਹੈ। ਤੇ ਅੱਜ ਆਵਾਜ਼ ਬਣ ਗਈ ਹੈ ਇੱਕ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਈ ਫਤਿਹਗੜ੍ਹ ਸਾਹਿਬ ਤੋਂ ਰੋਸ ਮਾਰਚ ਕੱਢਿਆ ਜਾ ਰਿਹਾ। ਮੈਂ ਧੰਨਵਾਦ ਕਰਦੀ ਹਾਂ ਫਤਿਹਗੜ੍ਹ ਸਾਹਿਬ ਦੀਆਂ ਸੰਗਤਾਂ ਲਈ ਜਾਂ ਇਹਨਾਂ ਅਕਾਲੀ ਲੀਡਰਾਂ ਦਾ ਜਿਨ੍ਹਾਂ ਨੂੰ ਦੇਰ ਆਏ ਦਰੁਸਤ ਆਏ, ਆਏ ਤਾਂ ਸਹੀ। ਤੇ ਕਰਨੈਲ ਸਿੰਘ ਪੰਜੋਲੀ ਨੇ, ਬਲਜੀਤ ਸਿੰਘ ਭੁੱਟਾ ਤੇ ਹੋਰ ਜਿਹੜੇ ਸਾਡੇ ਸੀਨੀਅਰ ਮਤਲਬ ਹੈਗੇ ਨੇ, ਚਾਹੇ ਉਹ ਲਿਬੜਾ ਸਾਹਿਬ ਨੇ, ਕੋਈ ਵੀ ਨਹੀਂ, ਠੀਕ ਹੈ, ਅੱਜ ਆਏ ਨੇ। ਪਰ ਜਦੋਂ ਮੈਂ ਕਹਿੰਦੀ ਸੀ ਉਦੋਂ ਇਹ ਸਾਡੇ ਨਾਲ ਨਹੀਂ ਤੁਰੇ, ਪਰ ਧੰਨਵਾਦ ਹੈ ਅੱਜ ਦਾ ਤੁਰ ਪਏ, ਠੀਕ ਹੈ। ਤੇ ਅੱਜ ਆਵਾਜ਼ ਬਣ ਗਈ ਹੈ ਇੱਕ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਈ ਫਤਿਹਗੜ੍ਹ ਸਾਹਿਬ ਤੋਂ ਰੋਸ ਮਾਰਚ ਕੱਢਿਆ ਜਾ ਰਿਹਾ। ਮੈਂ ਧੰਨਵਾਦ ਕਰਦੀ ਹਾਂ ਫਤਿਹਗੜ੍ਹ ਸਾਹਿਬ ਦੀਆਂ ਸੰਗਤਾਂ ਲਈ ਜਾਂ ਇਹਨਾਂ ਅਕਾਲੀ ਲੀਡਰਾਂ ਦਾ ਜਿਨ੍ਹਾਂ ਨੂੰ ਦੇਰ ਆਏ ਦਰੁਸਤ ਆਏ, ਆਏ ਤਾਂ ਸਹੀ। ਤੇ ਕਰਨੈਲ ਸਿੰਘ ਪੰਜੋਲੀ ਨੇ, ਬਲਜੀਤ ਸਿੰਘ ਭੁੱਟਾ ਤੇ ਹੋਰ ਜਿਹੜੇ ਸਾਡੇ ਸੀਨੀਅਰ ਮਤਲਬ ਹੈਗੇ ਨੇ, ਚਾਹੇ ਉਹ ਲਿਬੜਾ ਸਾਹਿਬ ਨੇ, ਕੋਈ ਵੀ ਨਹੀਂ, ਠੀਕ ਹੈ, ਅੱਜ ਆਏ ਨੇ। ਪਰ ਜਦੋਂ ਮੈਂ ਕਹਿੰਦੀ ਸੀ ਉਦੋਂ ਇਹ ਸਾਡੇ ਨਾਲ ਨਹੀਂ ਤੁਰੇ, ਪਰ ਧੰਨਵਾਦ ਹੈ ਅੱਜ ਦਾ ਤੁਰ ਪਏ, ਠੀਕ ਹੈ। ਤੇ ਅੱਜ ਆਵਾਜ਼ ਬਣ ਗਈ ਹੈ ਇੱਕ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਈ ਫਤਿਹਗੜ੍ਹ ਸਾਹਿਬ ਤੋਂ ਰੋਸ ਮਾਰਚ ਕੱਢਿਆ ਜਾ ਰਿਹਾ। ਮੈਂ ਧੰਨਵਾਦ ਕਰਦੀ ਹਾਂ ਫਤਿਹਗੜ੍ਹ ਸਾਹਿਬ ਦੀਆਂ ਸੰਗਤਾਂ ਲਈ ਜਾਂ ਇਹਨਾਂ ਅਕਾਲੀ ਲੀਡਰਾਂ ਦਾ ਜਿਨ੍ਹਾਂ ਨੂੰ ਦੇਰ ਆਏ ਦਰੁਸਤ ਆਏ, ਆਏ ਤਾਂ ਸਹੀ। ਤੇ ਕਰਨੈਲ ਸਿੰਘ ਪੰਜੋਲੀ ਨੇ, ਬਲਜੀਤ ਸਿੰਘ ਭੁੱਟਾ ਤੇ ਹੋਰ ਜਿਹੜੇ ਸਾਡੇ ਸੀਨੀਅਰ ਮਤਲਬ ਹੈਗੇ ਨੇ, ਚਾਹੇ ਉਹ ਲਿਬੜਾ ਸਾਹਿਬ ਨੇ, ਕੋਈ ਵੀ ਨਹੀਂ, ਠੀਕ ਹੈ, ਅੱਜ ਆਏ ਨੇ। ਪਰ ਜਦੋਂ ਮੈਂ ਕਹਿੰਦੀ ਸੀ ਉਦੋਂ ਇਹ ਸਾਡੇ ਨਾਲ ਨਹੀਂ ਤੁਰੇ, ਪਰ ਧੰਨਵਾਦ ਹੈ ਅੱਜ ਦਾ ਤੁਰ ਪਏ, ਠੀਕ ਹੈ। ਤੇ ਅੱਜ ਆਵਾਜ਼ ਬਣ ਗਈ ਹੈ ਇੱਕ।